ਸ਼ੌਂਕ ਨਾਲ ਪਾਲੀ ਹੈ।
ਹਾਂ, ਸਹੀ ਗੱਲ ਹੈ ਜੀ, ਮਿਹਨਤ ਸ਼ੌਂਕ ਫਿਰ ਸਾਰਾ ਕੁਝ ਹੀ।
ਹਾਂ ਨਾ ਫੇਰ ਐਵੇਂ ਐਵੇਂ ਪਸ਼ੂ ਰੱਖਣ ਦਾ ਫਾਇਦਾ ਹੀ ਨਹੀਂ ਜੇ ਆਪਾਂ ਕੋਈ ਸ਼ੌਂਕ ਨਾਲ।
ਹਾਂ, ਪਸ਼ੂ।
ਦੁੱਧ ਇਹ ਵੀ ਵੀਹ ਤੋਂ ਪਲੱਸ ਕੱਢੂਗੀ।
ਅੱਛਾ, ਪਹਿਲਣ ਪਾ ਜਾਊਗੀ।
ਹਾਂ, ਵੀਹ ਤੋਂ ਪਲੱਸ ਕੱਢੂਗੀ।
ਹਾਂ, ਥਣਾ ਥੁਣਾ ਦੀ ਬਹੁਤ ਸੋਹਣੀ ਆ ਹਨਾ।
ਹਾਂ, ਵੀਹ ਤੋਂ ਉੱਪਰ। ਇਹ ਵੱਛੀ ਵਾਲਾ ਟੀਕਾ ਪਰ ਅਸੀਂ ਪੂਰਾ ਇੱਕ ਨੰਬਰ ਵਧੀਆ ਟੀਕਾ, ਪਰ ਆਪਾਂ ਮੈਂ ਟੀਕੇ ਦਾ ਨਾਂ ਨਹੀਂ ਨਾਲ ਪੜਾਂਗੇ।
ਹਾਂ ਹਾਂ, ਵੀ ਤੁਹਾਨੂੰ ਐ।
ਹਾਂ,
ਹਾਂਜੀ ਬਾਈ ਜੀ, ਰੌਣਕ ਡੇਅਰੀ ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਰਾਮਗੜ੍ਹ ਭੁੰਦੜ ਤੇ ਜ਼ਿਲ੍ਹੇ ਬਠਿੰਡੇ ਤੋਂ, ਜਮਾ ਇੱਕ ਘਰੇਲੂ ਪਸ਼ੂ ਪਾਲਕ ਦੇ ਘਰੋਂ ਦੋਸਤੋ ਵੀਡੀਓ ਆ। ਤੇ ਬਾਈ ਹੋਰਿਆਂ ਨੇ ਆਹ ਪਹਿਲਾ ਸੂਆ ਭਲੂਣ ਵੱਛੀ ਸੇਲ ਕਰਨੀ ਆ। ਕੀ ਡਿਟੇਲ ਆ, ਕਿੰਨੀ ਕੁ ਉਮਰ ਆ ਤੇ ਕਿੰਨੇ ਕੁ ਦਿਨ ਇਹਦੇ ਸੂਣ ਦੇ ਰਹਿ ਗਏ, ਆਪਣੇ ਨਾਲ ਮਾਲਕ ਹੋਣਗੇ, ਸਾਰੀ ਡਿਟੇਲ ਇਹਨਾਂ ਤੋਂ ਲਵਾਂਗੇ, ਮੁੱਲ ਵਾਲੀ ਵੀਡੀਓ ਦੇ ਵਿੱਚ ਕਰਾਵਾਂਗੇ ਦੋਸਤੋ। ਵੀਡੀਓ ਆ ਜਿਹੜੀ ਬਾਈ ਜੀ ਤਰੀਕ ਉਹ ਤਿੰਨ ਅਗਸਤ ਦੋ ਹਜ਼ਾਰ ਪੱਚੀ ਦੀ, ਤਿੰਨ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ ਵੀਡੀਓ ਆ। ਬਹੁਤ ਸੋਹਣੀ ਦੋਸਤੋ, ਐਨ ਜਮਾ ਬਗਲੇ ਵਰਗੀ ਵੱਛੀ ਆ ਤੇ ਚੰਗੇ ਸੀਮਨ ਦੀ ਮਾਲਕ ਦੱਸਦੇ ਆ। ਆਜੋ ਆਪਾਂ ਮਾਲਕ ਨਾਲ ਹੀ ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਇੱਕ ਸੌ ਇਕਹੱਤਰ ਬਿਆਲੀ ਸੱਤ ਤਿਰਾਸੀ, ਪਿੰਡ ਰਾਮਗੜ੍ਹ ਭੁੰਡੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਮੰਡੀ ਹੈ ਜੀ।
ਹਾਂਜੀ, ਠੀਕ ਆ। ਪਿੰਡ ਰਾਮਗੜ੍ਹ ਭੁੰਦੜ, ਹਾਂ, ਤਹਿਸੀਲ ਮੌੜ ਮੰਡੀ ਆ ਗਈ ਨਾ ਆਪਾਂ ਨੂੰ। ਤੇ ਜੀ ਆਪਣਾ ਘਰ ਰਹਿ ਗਿਆ ਪਿੰਡ ਦੇ ਬਾਹਰ ਬੋਰਡ ਤੋਂ ਜਦੋਂ, ਹਾਂ, ਜਦੋਂ ਜੋਧਪੁਰ ਪੱਖ ਨੂੰ ਸੜਕ, ਹਾਂ
ਆ ਡਿਸਪੈਂਸਰੀ ਕੋਲੇ। ਹਾਂ, ਜਦੋਂ ਜੋਧਪੁਰ ਪੱਖ ਨੂੰ ਜਾਂਦੇ ਹਾਂ, ਡਿਸਪੈਂਸਰੀ ਦੇ ਕੋਲੇ ਭਾਰ ਘਰ ਹੈ।
ਠੀਕ ਆ, ਡਿਸਪੈਂਸਰੀ ਦੇ ਕੋਲੇ ਬਿਲਕੁਲ ਘਰ ਆ ਜੀ।
ਹਾਂਜੀ,
ਅੰਕਲ, ਇਹ ਕਿੰਨੇ ਕੁ ਦਿਨਾਂ ਦੀ ਕੱਚੀ ਆ ਹੁਣ? ਇਹ
ਇਹ ਮਤਲਬ ਹਫ਼ਤਾ ਤੱਕ ਲੈ ਜੂਗੀ, ਹਫ਼ਤਾ ਤੱਕ ਲੈ ਜੂਗੀ।
ਇੱਕ ਹਫ਼ਤਾ ਹਜੇ ਲੈ ਜੂਗੀ। ਠੀਕ ਹੈ।
ਹਾਂ
ਤੇ ਇਹਦੀ ਮਾਂ ਜਿਹੜੀ ਉਹ ਖੜੀ ਹੈ ਨਾ?
ਹਾਂ, ਇਹਦੀ ਮਾਂ ਹੋ ਖੜੀ ਹੈ, ਇਹ ਉਹਦੇ ਪਹਿਲੇ ਸੂਏ ਦੀ ਇਹ ਵੱਛੀ ਹੈ, ਦੂਜੇ ਸੂਏ ਦੀ ਉਹ ਵੱਛੀ ਹੈ।
ਠੀਕ ਆ, ਦੂਜੇ ਸੂਏ ਦੀ ਉਹ ਕੋਲੇ ਬੈਠੀ ਆ।
ਹਾਂ, ਜਿਹੜੀ ਕੋਲੇ ਬੈਠੀ ਉਹ ਬਾਈ ਤੇਈ ਲੀਟਰ ਦੁੱਧ ਦਿੱਤਾ ਇਹਦੀ ਮਾਂ ਨੇ ਪਹਿਲੇ ਸੂਏ।
ਤੇ ਇਹਦੀ ਮਾਂ ਦਾ ਪਹਿਲੇ ਸੂਏ ਦਾ ਕਿੰਨਾ ਕੁ ਦੁੱਧ ਸੀਗਾ ਜੀ? ਅੱਛਾ, ਪਹਿਲਾਂ ਨੇ,
ਹਾਂਜੀ, ਪੰਜ ਉਹ ਵੀ ਚੰਗੇ ਟੀਕੇ ਦੀ ਹੈ, ਇਹ ਵੀ ਚੰਗੇ ਟੀਕੇ ਦੀ ਹੈ। ਇਹ ਵੱਛੀ ਵਾਲਾ ਟੀਕਾ ਪਰ ਅਸੀਂ ਪੂਰਾ ਇੱਕ ਨੰਬਰ ਵਧੀਆ ਟੀਕਾ, ਪਰ ਆਪਾਂ ਮੈਂ ਟੀਕੇ ਦਾ ਨਾਂ ਨਹੀਂ ਨਾਲ ਪੜਾਂਗੇ।
ਹਾਂ ਹਾਂ, ਵੀ ਤੁਹਾਨੂੰ ਐ ਲਿਖ ਕੇ ਨਹੀਂ ਰੱਖਿਆ ਵੀ ਕਿਹੜੇ ਤੋਂ।
ਹਾਂ ਹਾਂ, ਨਾ ਨਾ ਲਿਖ ਕੇ ਲੋਕੇ ਰੱਖਿਆ ਪੜਾਂਗੇ।
ਠੀਕ ਆ, ਠੀਕ ਆ ਜੀ। ਆਪਾਂ ਇੱਧਰ ਨੂੰ ਤੋਰ ਲਗੇ ਫਿਰ ਇਹਨੂੰ, ਤੋਰ ਕੇ ਆਪਾਂ ਦੋਸਤੋ ਤੁਹਾਨੂੰ ਦਿਖਾ ਦਿੰਨੇ ਆ।
ਹਾਂ, ਤੋਰਾਂਗੇ ਜੀ।
ਵੱਛੀ ਇੱਕ ਜਿਹੜੀ ਬਾਕੀ ਜਿਹੜਾ ਨਗੀਨਾ ਹੁੰਦਾ ਨਾ, ਬਹੁਤ ਸੋਹਣੀ ਆ ਕਰਮਾਂ ਵਾਲੀ ਯਾਰ। ਤੇ ਬਾਕੀ ਤੁਹਾਨੂੰ ਵੀਡੀਓ 'ਚ ਵੀ ਸੱਜਣੋ ਦਿਸਦੀ ਆ। ਤੋਰ ਕੇ ਤੁਹਾਨੂੰ ਜਮਾ ਐਨ ਤਸੱਲੀ ਆਪਾਂ ਕਰਾ ਦਿੰਨੇ ਆ। ਬਹੁਤ ਸੋਹਣਾ ਥਣ ਲੇਵਾ, ਇੱਕ ਚੀਜ਼ ਤਿਆਰ ਕਰੀ ਆ ਭਰਾ ਹੋਰਿਆਂ ਨੇ। ਇਹ ਹੁੰਦੀ ਆ ਮਿਹਨਤ ਦੋਸਤੋ। ਤੇ ਬਾਕੀ ਕਰਮ ਵਾਲੀ ਤੁਰਦੀ ਦੇਖੋ, ਲੇਵਾ ਤੁਹਾਨੂੰ ਮੈਂ ਆਹ ਦੇਖੋ ਪੂਰੇ ਸ਼ੌਂਕ ਨਾਲ ਦਿਖਾਉਂਗਾ। ਹਾਂਜੀ, ਲੈ ਚਲੋ ਇੱਧਰ ਨੂੰ ਸਿੱਧਾ ਲਈ ਚਲੋ। ਆਹ ਦੇਖੋ ਦੋਸਤੋ, ਪਹਿਲਾ ਸੂਆ ਤੇ ਹਫ਼ਤਾ ਕੁ ਹਜੇ ਕਹਿੰਦੇ ਸੂਣ ਦਾ ਲੈ ਜੂ। ਮੋੜ ਲਿਆਓ ਜੀ, ਇੱਕ ਗੇੜਾ ਹੋਰ ਦਵਾ ਲਿਓ ਚੰਗਾ, ਉਰੇ ਇਹਨੂੰ ਲਿਆ ਕੇ ਲਈ ਆਓ, ਲਈ ਆਓ, ਕੋਈ ਗੱਲ ਨਹੀਂ। ਪਿੰਡ ਹੈ ਜੀ ਰਾਮਗੜ੍ਹ ਭੁੰਦੜ ਤੇ ਨੰਬਰ ਬਾਈ ਹੋਰਿਆਂ ਦਾ ਵੀਡੀਓ ਦੇ ਉੱਪਰ ਚੱਲੀ ਜਾਂਦਾ। ਫੇਸ ਕੁਆਲਿਟੀ ਦੇਖੋ, ਕਲਰ ਦੇਖੋ ਦੋਸਤੋ, ਜਮਾ ਅੰਗਰੇਜ਼ਣ ਲੱਗਦੀ ਆ। ਇੱਕ ਵਾਰੀ ਹੋਰ ਉਧਰ ਨੂੰ ਮੋੜ ਲਓ ਜੀ। ਜਿਵੇਂ ਆਪਾਂ ਕਹਿ ਨਹੀਂ ਦਿੰਦੇ ਗੋਰੇ, ਇਹ ਗੋਰਿਆਂ ਚੋਂ ਆਉਂਦੀ ਆ। ਆਹ ਦੇਖੋ ਦੋਸਤੋ ਵੱਛੀ ਤੁਸੀਂ, ਥਣ ਲੇਵਾ ਬਹੁਤ ਜ਼ਿਆਦਾ ਸੋਹਣਾ, ਸ਼ੌਂਕ ਵਾਸਤੇ ਤੁਹਾਨੂੰ ਪੂਰੀ ਐਨ ਜਮਾ ਆਪਾਂ ਦਿਖਾ ਦਿੰਦੇ ਆ। ਆਹ ਦੇਖੋ। ਹਾਂਜੀ, ਮੋੜ ਲਿਓ ਜੀ, ਬੰਨ ਲਓ ਤੇ ਆਪਾਂ ਕਰਦੇ ਆ ਮੁੱਲ ਬਾੜੀ ਦੀ ਗੱਲਬਾਤ। ਲਈ ਆਓ, ਬੰਨ ਲਓ ਕਿੱਲੇ ਤੇ। ਹੂੰ, ਦੇਖੋ ਦੋਸਤੋ ਜਿਹੜੀ ਹੈ ਹਾਂ, ਸਹੀ ਗੱਲ ਹੈ ਜੀ, ਮਿਹਨਤ ਸ਼ੌਂਕ ਫਿਰ ਸਾਰਾ ਕੁਝ ਹੀ।
ਇਹਦਾ ਸ਼ੌਂਕ ਨਾਲ ਪਾਲੀ ਹੈ। ਸ਼ੌਂਕ ਨਾਲ ਪਾਲੀ ਹੈ। ਹਾਂ। ਨਾ ਫੇਰ ਐਵੇਂ ਐਵੇਂ ਪਸ਼ੂ ਰੱਖਣ ਦਾ ਫਾਇਦਾ ਹੀ ਨਹੀਂ ਜੇ ਆਪਾਂ ਕੋਈ ਸ਼ੌਂਕ ਨਾਲ।
ਹਾਂ, ਜੇ ਬੰਦਾ ਮਿਹਨਤ ਕਰੂ, ਸ਼ੌਂਕ ਨਾਲ ਪਾਲੂ, ਤਾਂ ਅੱਜ ਫਿਰ ਵੇਚਣ ਦਾ ਵੀ ਨਜ਼ਾਰਾ ਆ ਜਾਊਗਾ ਜੀ।
ਹਾਂ,
ਤੇ ਘਰ ਮਾਂ ਵਾਲੀ ਜਿਹਦੇ ਘਰੇ ਜਾਊਗੀ, ਉਹਦੇ ਘਰੇ ਵੀ ਰੰਗ ਭਾਗ ਲਾਵੇ। ਹਾਂ, ਦੇਖ ਲਓ ਵੀਰੇ, ਜਮਾ ਇੱਕ ਨੈਚੁਰਲ ਨਿੰਮਾ ਥੱਲੇ ਬੰਨੇ ਖੜਿਆ ਪਸ਼ੂ।
ਦੁੱਧ ਇਹ ਵੀ ਵੀਹ ਤੋਂ ਪਲੱਸ ਕੱਢੂਗੀ।
ਅੱਛਾ, ਪਹਿਲਣ ਪਾ ਜਾਊਗੀ।
ਹਾਂ, ਵੀਹ ਤੋਂ ਪਲੱਸ ਕੱਢੂਗੀ।
ਹਾਂ, ਥਣਾ ਥੁਣਾ ਦੀ ਬਹੁਤ ਸੋਹਣੀ ਆ ਹਨਾ।
ਹਾਂ, ਵੀਹ ਤੋਂ ਉੱਪਰ ਕੱਢੂ, ਦੁੱਧ ਕੱਢੂਗੀ।
ਹਾਂ, ਤੇ ਇਹਦਾ ਕੀ ਭਾਅ ਕਰਦੇ ਆਪਾਂ ਜਾਇਜ਼ ਜਾਇਜ਼?
ਭਾਅ ਤਾਂ ਮੌਕੇ ਤੇ ਕਰਾਂਗੇ।
ਮੈਂ ਕਹਣਾ ਭਾਅ ਤਾਂ ਕਰਨਾ ਪਊਗਾ ਵੀਡੀਓ।
ਨਹੀਂ,
ਆਜੋ ਆਪਾਂ ਮੁੱਲ ਦੀ ਕਲੀਅਰ ਕਰ ਲਈਏ ਅੰਕਲ ਹੋਰਾਂ ਤੋਂ। ਕੀ ਮੁੱਲ ਕਰਦੇ ਹੋ ਜੀ? ਜਾਇਜ਼ ਜਾਂ ਮੁੱਲ ਕਰਦੇ ਹੋ ਵੀ ਮਿਹਨਤ ਦਾ ਮੁੱਲ ਤੁਹਾਡਾ ਵੀ ਪਵੇ ਤੇ।
ਮੁੱਲ ਲੱਖ ਰੁਪਇਆ ਮੁੱਲ ਕਰਦੇ।
ਪੂਰਾ ਇੱਕ ਲੱਖ, ਇਹਦੇ ਚੋਂ ਕੋਈ ਰਿਆਤ ਛੋਟ ਛੱਪਾ ਹੋ ਜਾਊਗਾ ਹਨਾ।
ਹਾਂਜੀ, ਕੋਈ ਮੌਕੇ ਤੇ ਹੋ ਸਕਦੀ ਹੈ।
ਜਿਹੜਾ ਦੋਸਤੋ ਤੁਹਾਡੇ 'ਚ ਸੌਦਾ ਹੁੰਦਾ ਮੌਕੇ ਤੇ, ਉਹਦੇ 'ਚੋਂ ਉਹੋ ਜਿਹਾ ਹੋ ਜਾਂਦਾ ਹੁੰਦਾ। ਹੁਣ ਜਿਹੜੀ ਮੌਕੇ ਤੇ ਡਿਮਾਂਡ ਆ, ਪੂਰਾ ਇੱਕ ਲੱਖ ਰੁਪਈਆ ਦੋਸਤੋ ਮੁੱਲ ਆ। ਤੇ ਵੀਡੀਓ ਦੇ ਉੱਤੇ ਵਾਲੇ ਨੰਬਰ ਚੱਲੀ ਜਾਂਦਾ, ਜਿਹੜੇ ਭਰਾ ਨੂੰ ਪਸੰਦ ਆ ਉਹ ਕੋਲੇ ਆ ਕੇ ਤਸੱਲੀ ਕਰਕੇ ਦੋਸਤੋ ਤੁਸੀਂ ਸੌਦਾ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।